ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel Knit with Veerpal Sandhu. ਹਾਜ਼ਰ ਹਾਂ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ। ਅੱਜ ਆਪਾਂ ਤੁਹਾਨੂੰ ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਦਿਖਾ ਰਹੇ ਹਾਂ ਜੈਕਿਟ ਦਾ, ਜਿਹਦੇ ਤੇ ਆਪਾਂ ਬੇਲਾਂ ਵਾਲਾ ਡਿਜ਼ਾਈਨ ਪਾਇਆ ਹੋਇਆ। ਤੁਸੀਂ ਦੇਖ ਸਕਦੇ ਹੋ, ਇਹ ਤੇ ਆਪਾਂ ਬੇਲਾਂ ਵਾਲਾ ਡਿਜ਼ਾਈਨ ਪਾਇਆ ਹੋਇਆ ਤੇ ਇਹਦੇ ਨਾਲ ਆਪਾਂ ਪਾਕਟ ਵੀ ਬਣਾਈ ਹੋਈ ਹੈ। ਇਹ ਜੈਕਿਟ ਹੈ ਨਾ, ਇਸ ਲਈ ਆਪਾਂ ਇਹ ਤੇ ਪਾਕਟ ਵੀ ਬਣਾਈ ਹੋਈ ਹੈ। ਕੋਟੀ ਤੇ ਵੀ ਬਣਾ ਸਕਦੇ ਹਾਂ, ਠੀਕ ਹੈ। ਤੁਸੀਂ ਦੇਖ ਸਕਦੇ ਹੋ, ਅਗਰ ਡਿਜ਼ਾਈਨ ਜਾਂ ਤੁਹਾਨੂੰ ਪਾਕਟ ਬਣਾਈ ਹੋਈ ਪਸੰਦ ਆਈ ਤਾਂ ਕਮੈਂਟ ਕਰਿਓ। ਆਪਾਂ ਇਹਦੀ ਨੈਕਸਟ ਵੀਡੀਓ ਲੈ ਕੇ ਆਵਾਂਗੇ ਤਾਂ ਤੁਹਾਨੂੰ ਦੱਸਾਂਗੇ ਵੀ ਜਿਹੜਾ ਹੈਗਾ ਜੈਕਿਟ ਤੇ ਪਾਕਟ ਨੂੰ ਕਿੱਦਾਂ ਬਣਾਇਆ ਜਾਂਦਾ। ਤੁਸੀਂ ਦੇਖ ਸਕਦੇ ਹੋ, ਇਸ ਤਰੀਕੇ ਨਾਲ ਆਪਾਂ ਪਾਕਟ ਬਣਾਈ ਹੋਈ ਹੈ, ਠੀਕ ਹੈ। ਇਹਦੀ ਉਲਟੀ ਸਾਈਡ ਆ, ਇਸ ਤਰੀਕੇ ਨਾਲ ਇਹ ਸਿਲੀ ਜਾਂਦੀ ਹੈ, ਠੀਕ ਹੈ। ਤਾਂ ਤੁਸੀਂ ਦੇਖ ਸਕਦੇ ਹੋ, ਇਸ ਤਰੀਕੇ ਨਾਲ ਪਾਕਟ ਬਣਾਈ ਹੋਈ ਆਪਾਂ। ਤੇ ਇਹ ਇਹਦੀ ਆਪਣੀ ਜੈਕਟ ਦੇ ਦੋ ਸਾਈਡਸ ਹੁੰਦੇ ਨਾ, ਇੱਕ ਬਟਨ ਵਾਲਾ, ਠੀਕ ਹੈ। ਤਾਂ ਇਹਦੀ ਆਪਾਂ ਦੂਸਰੀ ਸਾਈਡ ਵੀ ਨਾਲ ਹੀ ਤਿਆਰ ਕਰ ਰਹੇ ਹਾਂ। ਆਹ ਤੁਸੀਂ ਦੇਖ ਸਕਦੇ ਹੋ, ਇਹਦੀ ਅਜੇ ਪਾਕਟ ਬਣਾਈ ਨਹੀਂ ਹੋਈ। ਫਿਰ ਜੇ ਅਗਰ ਤੁਹਾਨੂੰ ਇਹ ਪਸੰਦ ਆਇਆ ਤਾਂ ਫਿਰ ਤੁਹਾਨੂੰ ਕਮੈਂਟ ਕਰਕੇ ਦੱਸਿਓ। ਫਿਰ ਆਪਾਂ ਜਦੋਂ ਇਹਦੀ ਪਾਕਟ ਬਣਾਵਾਂਗੇ ਨਾ, ਤਾਂ ਫਿਰ ਉਹ ਵੀਡੀਓ ਜ਼ਰੂਰ ਬਣਾ ਲਾਂਗੇ, ਤੁਹਾਨੂੰ ਦਿਖਾਵਾਂਗੇ ਵੀ ਜਦੋਂ ਆਹ ਆਪਾਂ ਡਿਜ਼ਾਈਨ ਪਾਇਆ ਹੋਵੇ ਤਾਂ ਉਹਦੀ ਪਾਕਟ ਕਿੱਦਾਂ ਬਣਾਉਣੀ ਆ। ਤੇ ਤੁਸੀਂ ਦੇਖ ਸਕਦੇ ਹੋ, ਮੈਂ ਬਾਰਡਰ ਵਾਲਾ ਜਿਹੜਾ ਹੈਗਾ ਜਿਗ ਜੈਗ ਵਾਲਾ ਡਿਜ਼ਾਈਨ ਪਾਇਆ ਹੋਇਆ ਇਹਦਾ ਬਾਰਡਰ। ਅਗਰ ਇਹ ਡਿਜ਼ਾਈਨ ਪਸੰਦ ਆਇਆ ਤਾਂ ਕਮੈਂਟ ਕਰ ਸਕਦੇ ਹੋ, ਆਪਾਂ ਵੀਡੀਓ ਮਤਲਬ ਇਹਦੀ ਜਿਗ ਜੈਗ ਵਾਲੇ ਦੀ ਵੀ ਵੀਡੀਓ ਪਾ ਦਾਂਗੇ। ਬਹੁਤ ਹੀ ਪਿਆਰਾ ਜਿਹਾ ਬਣ ਕੇ ਸਭ ਬਲੈਕ ਕਲਰ ਦੀ ਹੈ ਜੈਕਟ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਪਿਆਰੇ ਤਰੀਕੇ ਨਾਲ ਬਣੀ ਹੋਈ ਹੈ। ਜੇ ਸਟਾਰਟ ਹੀ ਕੀਤੀ ਅੱਜ, ਬਸ ਸਿਰਫ ਜੇ ਇੱਕ ਦੀ ਪਾਕਟ ਬਣਾਈ ਹੈ, ਇਹਦੀ ਪਾਕਟ ਬਣਾਈ ਵੀ ਨਹੀਂ। ਇਹਦੀ ਸਟਾਰਟਿੰਗ ਆ, ਜਿਹੜੀ ਬੈਕ ਸਾਈਡ ਆ ਉਹ ਵੀ ਅਜੇ ਆਪਾਂ ਨਹੀਂ ਲਗਾਈ, ਠੀਕ ਹੈ। ਇਹਦੇ ਮੈਂ ਟੋਟਲ ਜਿਹੜੇ ਜਿਹਦੇ ਬਣਾ ਰਹੇ ਆ ਤਾਂ ਉਹਨਾਂ ਨੇ ਕਿਹਾ ਸੀ ਵੀ ਇੰਨੇ ਫੰਦੇ ਲੈਣੇ ਆ, ਤਾਂ ਆਪਾਂ ਇਹਦੇ ਟੋਟਲ ਜਿਹੜੇ ਫੰਦੇ ਲੈਤੇ ਹੋਏ ਆ ਉਹ ਆਪਾਂ 26 ਜੋਟੇ ਲੈਤੇ ਹੋਏ ਆ ਤੇ 52 ਆਪਾਂ ਕੀ ਲੈਤੇ ਹੋਏ ਇਹਦੇ ਫੰਦੇ ਲੈਤੇ ਹੋਏ ਆ, 52 ਕੁੰਡੇ ਤੇ 26 ਆਪਾਂ ਇਹਦੇ ਜੋਟੇ ਲੈਤੇ ਹੋਏ ਆ, ਠੀਕ ਹੈ। 26 ਇਹਦੇ, 26 ਇਹਦੇ, ਮਤਲਬ 52 ਕੁੰਡੇ ਇਹਦੇ, 52 ਕੁੰਡੇ ਇਹਦੇ। ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਆ। ਅਗਰ ਡਿਜ਼ਾਈਨ ਪਸੰਦ ਆ ਰਿਹਾ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਆਪਣੇ ਚੈਨਲ ਨੂੰ, ਜੇ ਆਪਣੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਆਹ ਤੁਸੀਂ ਦੇਖ ਸਕਦੇ ਹੋ, ਆਪਾਂ ਜਿਹੜੇ ਹੈਗੇ ਕਾਜ਼ ਵੀ ਰੱਖ ਰਹੇ ਆ, ਠੀਕ ਹੈ। ਇਸ ਸਾਈਡ ਇੱਕ ਇੱਥੇ ਰੱਖਿਆ ਹੋਇਆ ਤੇ ਇੱਕ ਇੱਥੇ ਰੱਖਿਆ ਹੋਇਆ, ਨਾਲ ਨਾਲ ਰੱਖ ਵੀ ਰਹੇ ਹੈ, ਠੀਕ ਹੈ। ਇਸ ਸਾਈਡ ਬਟਨ ਆਉਣਗੇ, ਇਸ ਸਾਈਡ ਜਿਹੜੇ ਬਟਨ ਆਉਣਗੇ, ਇਸ ਜਗ੍ਹਾ ਆਪਾਂ ਉਹ ਲਾਵਾਂਗੇ।
ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ, ਵੇਲ ਵਾਲਾ ਡਿਜ਼ਾਈਨ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।